ਉਸ ਦੇ ਬਾਰੇ ਦੱਸੋ।
ਜੀ, ਇੱਕ ਸਾਡੇ ਰਾਮਾ ਮੰਡੀ ਥਾਣੇ ਦੇ ਏਰੀਏ 'ਚ ਦਕੋਹਾ ਚੌਂਕੀ 'ਚ ਕੰਟਰੋਲ ਰੂਮ ਤੋਂ ਮੈਸੇਜ ਆਇਆ ਚੌਵੀ ਤਰੀਕ ਸ਼ਾਮ ਨੂੰ ਕਿ ਇੱਕ ਪ੍ਰਵਾਸੀ ਮਜ਼ਦੂਰ ਦਾ ਬੱਚਾ ਕਿਡਨੈਪ ਹੋ ਗਿਆ। ਫੌਰਨ ਸਾਡੀ ਪੁਲਿਸ ਜਿਹੜੀ ਹੈ ਇੱਥੇ ਐਕਸ਼ਨ ਲੈਂਦੀ ਹੋਈ, ਸਾਡੇ ਇੰਚਾਰਜ ਚੌਕੀ ਦਕੋਹਾ, ਪੀਐਸ ਰਾਮਾ ਮੰਡੀ ਦੇ ਐਸਐਚਓ ਔਰ ਸਾਡੇ ਏਸੀਪੀ ਸੈਂਟਰਲ ਜਿਹੜੇ ਆ, ਉਸ ਵੇਲੇ ਮੌਕੇ ਤੇ ਹਰਕਤ ਆ ਕੇ ਅਸੀਂ ਟੈਕਨੀਕਲੀ ਸਪੋਰਟ ਔਰ ਜੋ ਵੀ ਸਾਡੇ ਕੋਲ ਆਲੇ ਦੁਆਲੇ ਸਬੂਤ ਮਿਲੇ ਸੀ, ਉਹਦੀ ਹੈਲਪ ਦੇ ਨਾਲ ਅਸੀਂ ਬੱਚਾ ਲੁਧਿਆਣੇ ਤੋਂ ਰਿਕਵਰ ਕਰ ਲਿਆ ਜੀ।
ਸਰ, ਇਹ ਇਹਨਾਂ ਦਾ ਗਰੋਹ ਹੈ, ਬੱਚੇ ਕਿਡਨੈਪ ਕਰ ਲੈ ਕੇ ਜਾਂਦੇ?
ਉਹ ਅਸੀਂ ਅਜੇ ਵੈਰੀਫਾਈ ਕਰ ਰਹੇ ਹਾਂ ਔਰ ਇਹ ਮੋਟਿਵ ਇਹਨਾਂ ਦਾ ਇਹ ਸੀਗਾ ਕਿ ਬੱਚਾ ਇੱਥੋਂ ਕਿਡਨੈਪ ਕਰਕੇ ਲੁਧਿਆਣੇ ਜਾ ਕੇ ਇਹਨਾਂ ਨੇ ਸੇਲ ਕਰਨਾ ਸੀ। ਉੱਥੇ ਕਿਸੇ ਆਪਣੇ ਗਾਹਕ ਦੀ ਇਹ ਵੇਟ ਕਰ ਰਹੇ ਸੀ, ਇੰਤਜ਼ਾਰ ਕਰ ਰਹੇ ਸੀ।
ਕਿੰਨੇ ਦੀ ਕਿੰਨੇ ਦੀ ਇਹਨਾਂ ਦਾ ਸੌਦਾ ਕਿਹੜਾ ਬੱਚੇ ਦਾ ਹੋਇਆ?
ਫਿਲਹਾਲ ਇਹ ਗੱਲ ਸਾਹਮਣੇ ਨਹੀਂ ਆਈ ਕਿ ਕਿੰਨੇ ਦਾ ਵੇਚਣਾ ਸੀਗਾ, ਬਟ ਆਪਣੇ ਗਾਹਕ ਦੀ ਇਹ ਉੱਥੇ ਵੇਟ ਕਰ ਰਹੇ ਸੀ, ਜਿੱਥੇ ਸਾਡੀ ਪੁਲਿਸ ਨੇ ਮੌਕੇ ਤੇ ਜਾ ਕੇ ਇਹਨਾਂ ਨੂੰ ਫੜ ਲਿਆ ਜੀ।
ਕੀ ਇਹ ਰੈ- ਪਹਿਲੇ ਰੈਕੀ ਕਰਦੇ ਆ ਬੱਚਿਆਂ ਦੀ ਜਾਂ ਪਹਿਲੇ ਐਨ- ਇਸ ਦੇ ਉੱਤੇ?
ਇਹਨਾਂ ਨੇ ਇਹ ਬੱਚਾ ਤੇ ਇਹਨਾਂ ਨੇ ਚੱਕਿਆ ਰੈਕੀ ਕਰਕੇ ਇੱਥੋਂ, ਕਿਉਂਕਿ ਇਹਨਾਂ ਨੇ ਵੇਖਿਆ ਮੌਕੇ ਦੀ ਨਜ਼ਾਕਤ ਦੇਖ ਕੇ ਕਿ ਲੇਡੀ ਇਕੱਲੀ ਘਰ 'ਚ ਆ ਔਰ ਉਹ ਕੰਮ 'ਚ ਲੱਗੀ ਸੀ। ਇਹਨਾਂ ਨੇ ਵਿਹੜੇ ਤੋਂ ਚੱਕ ਕੇ ਬੱਚਾ ਤੇ ਨਿਕਲ ਗਏ।
ਜੀ, ਇਹ ਇਹ ਚਾਰਾਂ ਦਾ ਕੀ ਰੈ- ਰਾਬਤਾ ਹੈਗਾ ਨਾ?
ਇਹ ਦੋ ਤੇ ਹਸਬੈਂਡ ਵਾਈਫ ਹੈ ਜੀ, ਅ, ਆਪਣਾ Baljit Kaur and Baljit Singh husband wife ਨੇ ਤੇ ਦੋ ਇਹਨਾਂ ਦੇ ਰਿਲੇਟਿਵ ਨੇ ਜੀ।
ਜੀ। ਜੀ, ਇਹ ਇਹਨਾਂ ਦੇ ਪਹਿਲੇ ਵੀ ਕੋਈ ਮਾਮਲੇ ਇੱਦਾਂ ਦੇ ਸਾਹਮਣੇ ਆਏ ਆ?
ਹਾਂਜੀ। ਉਹ ਅਸੀਂ ਫਰਦਰ ਜਿਹੜੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ ਜੀ, ਜੋ ਵੀ ਉਹਦੇ 'ਚ ਸਾਹਮਣੇ ਹੋਇਆ ਜ਼ਰੂਰ ਦੱਸਾਂਗੇ ਤੁਹਾਨੂੰ। ਫਿਲਹਾਲ ਇਹਦੇ 'ਚ ਇੰਨਾ ਆ ਕਿ ਇਹਨਾਂ ਨੇ ਬੱਚਾ ਵੇਚ ਦੇਣ ਦੀ ਨੀਅਤ ਨਾਲ ਇੱਥੋਂ ਕਿਡਨੈਪ ਕੀਤਾ। ਬੱਚਾ ਮਹਿਜ਼ ਤਿੰਨ ਸਾ ਤਿੰਨ ਮਹੀਨੇ ਦਾ ਸੀਗਾ ਔਰ ਲੁਧਿਆਣੇ ਜਦੋਂ ਲੈ ਕੇ ਗਏ ਸੀਗੇ, ਸਾਡੀ ਪੁਲਿਸ ਨੂੰ ਜਦੋਂ ਇਹਦੀ ਇਨਫੋਰਮੇਸ਼ਨ ਮਿਲੀ ਸੀ, ਫੌਰਨ ਸਾਡੀ ਪੁਲਿਸ ਹਰਕਤ 'ਚ ਆਉਂਦਿਆਂ ਇਹਨਾਂ ਨੂੰ ਮੌਕੇ ਤੋਂ ਉੱਥੋਂ ਅਰੈਸਟ ਕੀਤਾ ਟੈਕਨੀਕਲੀ।
ਸਰ, ਇੱਥੋਂ ਦੀ ਕਿੱਦਾਂ ਲੈ ਕੇ ਗਏ ਬਾਈ ਰੋ ਅਹ,
ਇਹਨਾਂ ਕੋਲ ਇੱਕ ਅਸੀਂ ਆਟੋ ਰਿਕਵਰ ਕੀਤਾ ਜੀ ਔਰ ਇੱਕ ਮੋਟਰਸਾਈਕਲ ਰਿਕਵਰ ਕੀਤਾ, ਉਹਦੇ 'ਚ ਲੈ ਕੇ ਗਏ ਸੀ।
ਜੀ। ਇਹ ਸਰ, ਇਹ- ਇਹ ਪਤਾ ਲੱਗਿਆ ਹੁਣ ਤੱਕ ਕਿੰਨੀ ਇਸ ਦੇ ਉੱਤੇ ਅਹ, ਮੰਗ ਕਿਹੜੀ ਇਹਨਾਂ ਨੇ ਕੀਤੀ?
ਨਹੀਂ, ਟੋਟਲ ਅਸੀਂ ਚਾਰ ਦੋਸ਼ੀ ਫੜੇ ਆ। ਫਿਲਹਾਲ ਅਸੀਂ ਅੱਜ ਉਹਨਾਂ ਨੂੰ ਰਿਮਾਂਡ ਤੇ ਨੇ, ਸਾਡੇ ਕੋਲ ਪੁੱਛਗਿੱਛ ਚੱਲ ਰਹੀ ਹੈ ਸਾਡੀ। ਜੋ ਵੀ ਫਰਦਰ ਇਨਵੈਸਟੀਗੇਸ਼ਨ ਜਾਏਗਾ, ਤੁਹਾਡੇ ਸਾਹਮਣੇ ਲਿਆਂਦਾ ਜਾਏਗਾ।
ਹੋਰ ਵੀ ਇਹਨਾਂ ਦੇ ਨਾਲ ਲੋਕ ਹੈਗੇ?
ਇਹ ਫਿਲਹਾਲ ਅਸੀਂ ਚਾਰ ਬੰਦੇ ਫੜੇ ਆ ਜੀ, ਉਸੇ ਉਹੀ ਚੈੱਕ ਕਰ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ ਕਿ ਅੱਗੇ ਇਹਨਾਂ ਨੇ ਕਿਹਨੂੰ ਵੇਚਣਾ ਸੀ, ਕਿਹਦੇ ਨਾਲ ਕੰਟਰੈਕਟ ਹੋਇਆ ਇਹਨਾਂ ਦਾ ਔਰ ਕਿੰਨੇ ਦਾ ਵੇਚਣਾ ਸੀਗਾ, ਵੀ ਹੋਰ ਵੀ ਇਹਨਾਂ ਦੇ ਕੋਈ ਮਾਮਲੇ ਦਰਜ ਹੈਗੇ ਤਾਂ ਅਸੀਂ ਵੈਰੀਫਾਈ ਕਰ ਰਹੇ ਹਾਂ।
ਠੀਕ
ਕਿਸੇ ਗਰੁੱਪ ਦੇ ਨਾਲ ਅਟੈਚ ਤੇ ਨਹੀਂ ਹੈਗੇ?
ਨਹੀਂ, ਫਿਲਹਾਲ ਇਹ ਇਕੱਲੇ ਸੀਗੇ, ਗਰੁੱਪ ਇਹਨਾਂ ਦਾ ਜਿਹੜਾ ਅਸੀਂ ਵੈਰੀਫਾਈ ਕਰ ਰਹੇ ਹਾਂ। ਹਾਂਜੀ, thank you.
ਠੀਕ ਹੈ, ਚਲੋ ਵਨ ਟੂ ਵਨ ਕਰ।